ਹੈ ਜੀ ਭਾਜੀ।
ਕੀ ਹੋਇਆ?
ਜੀ, ਕੀ ਹੋਇਆ ਕੀ ਹੈ?
ਮੈਂ ਭਾਜੀ ਇੱਥੇ ਘਰ ਦੇ ਅੰਦਰ ਬੈਠਾ ਹੋਇਆ, ਇੱਕ ਗਲੀ ਚੋਂ ਲੰਘਦੇ ਹੋਏ Kullad pizza ਬੋਲ ਕੇ ਗੰਦੀ ਟੌਂਚ ਮਾਰ ਕੇ ਗਏ ਨੇ। ਮੈਂ ਬਾਹਰ ਆ ਕੇ ਰੋਕਿਆ ਤੇ ਉਦੋਂ ਹੱਥੀ ਵੱਖੀ ਹੋਏ ਮੇਰੇ।
ਕਿੰਨੇ ਵੱਲੋਂ?
ਨਹੀਂ ਜੀਣ ਦਿੰਦੇ, ਨਹੀਂ ਜੀਣ ਦਿੰਦੇ, ਦੁਨੀਆ ਵਾਲੇ ਘਰ ਬੈਠੇ ਵੀ ਨਹੀਂ ਜੀਣ ਦਿੰਦੇ। ਇਹ ਕਹਿਣਾ ਸੀ sehaj Arora ਦਾ। Kullad pizza ਦੇ ਨਾਮ ਤੋਂ ਵਾਇਰਲ ਇਸ ਕਪਲ ਦਾ ਚਰਚਾ 'ਚ ਰਹਿਣਾ ਆਮ ਗੱਲ ਹੈ, ਪਰ ਅੱਜ ਇੱਕ ਵਿਵਾਦ ਹੋ ਗਿਆ। ਜੇਕਰ sehaj Arora ਦੀ ਮੰਨੀਏ ਤੇ ਉਹ ਆਪਣੇ ਘਰ ਮੌਜੂਦ ਸੀ। ਦੋ ਨੌਜਵਾਨ ਆਏ ਤੇ ਉਹਨਾਂ ਨੂੰ ਇੱਕ ਗੰਦੀ ਸ਼ਬਦਾਵਲੀ ਬੋਲ ਕੇ ਨਿਕਲ ਗਏ। ਸੋ ਇਸ ਦਾ ਕਹਿਣਾ ਸੀ ਕਿ ਇਹ ਘਰੋਂ ਬਾਹਰ ਆਇਆ ਤੇ ਇਹਨਾਂ ਮੁੰਡਿਆਂ ਨੂੰ ਪੁੱਛਿਆ ਕਿ ਉਹਨਾਂ ਨੇ ਇਹੋ ਜਿਹੀ ਸ਼ਬਦਾਵਲੀ ਕਿਉਂ ਵਰਤੀ ਹੈ ਤੇ ਇਹਨਾਂ ਮੁੰਡਿਆਂ ਦੇ ਨਾਲ ਇਹਨਾਂ ਦੀ ਹਾਥਾ ਪਾਈ ਹੋ ਗਈ। sehaj ਦਾ ਕਹਿਣਾ ਹੈ ਕਿ ਉਹਨਾਂ ਨਾਲ ਹਾਥਾ ਪਾਈ ਕੀਤੀ ਗਈ। ਦੂਸਰੇ ਪਾਸੇ ਮੁੰਡੇ ਦੇ ਨਜ਼ਦੀਕੀਆਂ ਦਾ ਕਹਿਣਾ ਹੈ ਕਿ ਅਜਿਹੀ ਕੋਈ ਗੱਲ ਨਹੀਂ ਹੋਈ, ਪਰ ਇਸ ਦੌਰਾਨ sehaj Arora media ਤੋਂ ਅਸਹਿਜ ਦਿਖੇ। ਉਹਨਾਂ ਨੇ ਤਾਂ ਇੱਥੋਂ ਤੱਕ ਕਹਿਤਾ ਕਿ ਵਿਊਆਂ ਖਾਤਰ ਮੇਰੀ ਵੀਡੀਓ ਨਾ ਬਣਾਓ, ਨਾ ਬਣਾਓ, ਨਾ ਬਣਾਓ।
ਹੈ ਜੀ ਭਾਜੀ।
ਕੀ ਹੋਇਆ?
ਜੀ, ਕੀ ਹੋਇਆ ਕੀ ਹੈ?
ਮੈਂ ਭਾਜੀ ਇੱਥੇ ਘਰ ਦੇ ਅੰਦਰ ਬੈਠਾ ਹੋਇਆ, ਇੱਕ ਗਲੀ ਚੋਂ ਲੰਘਦੇ ਹੋਏ Kullad pizza ਬੋਲ ਕੇ ਗੰਦੀ ਟੌਂਚ ਮਾਰ ਕੇ ਗਏ ਨੇ। ਮੈਂ ਬਾਹਰ ਆ ਕੇ ਰੋਕਿਆ ਤੇ ਉਦੋਂ ਹੱਥੀ ਵੱਖੀ ਹੋਏ ਮੇਰੇ।
ਕਿੰਨੇ ਵੱਲੋਂ ਟੋਚ ਮਾਰੀ ਗਈ ਭਾਜੀ?
ਹਾਂਜੀ।
ਕਿੰਨਾ ਵੱਲੋਂ ਸਰ ਟੌਂਚ ਵੱਜੀ ਕੀਤੀ ਗਈ?
ਇਹ ਸੀਗਾ ਮੁੰਡਾ ਹਰੀ ਸ਼ਰਟ ਵਾਲਾ ਤੇ ਦੂਜਾ ਹੋਰ ਸੀਗਾ।
ਨਹੀਂ, ਕੀ ਗੱਲ ਕੀ ਹੋਈ? ਤੁਹਾਡੀ ਕੋਈ ਪਹਿਲਾਂ ਵੀ ਗੱਲ ਹੋਈ ਉਹਨਾਂ ਨਾਲ?
ਭਾਜੀ, ਮੈਂ ਨਹੀਂ ਜਾਣਦਾ ਮੁੰਡਾ ਕੌਣ ਹੈ, ਮੈਂ ਕਦੇ ਫਸਟ ਟਾਈਮ ਵੇਖਿਆ ਉਹਨੂੰ।
ਅੱਛਾ, ਤੁਹਾਡੀ ਰਿਹਾਇਸ਼ ਇੱਥੇ ਹੀ ਹੈ ਪਹਿਲਾਂ ਕਾਫੀ ਦੇਰ ਤੋਂ?
ਹਾਂਜੀ।
ਨਹੀਂ, ਕੁੱਟਮਾਰ ਕਿਹਨੇ ਕੀਤੀ ਤੁਹਾਡੇ ਨਾਲ?
ਭਾਜੀ, ਉਹੀ ਮੁੰਡਾ ਹੱਥੀ ਵੱਖੀ ਪਿਆ।
ਨਹੀਂ, ਤੇ ਹੁਣ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਤੁਸੀਂ?
ਹਾਂਜੀ, ਪੁਲਿਸ ਨੂੰ ਦਿੱਤੀ ਹੋਈ ਹੈ।
ਤੇ ਆਹ ਜਿਹੜੇ ਲੜਕੇ ਕੌਣ ਹੈ ਜੀ ਜਿਹੜਾ ਤੁਹਾਡੇ ਨਾਲ ਬਹਿਸ ਕਰ ਰਹੇ ਸੀ?
ਭਾਜੀ, ਮੈਂ ਨਹੀਂ ਜਾਣਦਾ ਜੀ।
ਠੀਕ ਹੈ।
ਨਾਮ ਨਹੀਂ ਪਤਾ ਇਹਨਾਂ ਦਾ?
ਭਾਜੀ, ਮੈਨੂੰ ਨਹੀਂ ਪਤਾ ਕੌਣ ਹੈ।
ਨਹੀਂ, ਇੱਥੇ ਦੇ ਰਹਿਣ ਵਾਲੇ, ਤੁਹਾਡੇ ਮਹੱਲੇ ਦੇ ਰਹਿਣ ਵਾਲੇ?
ਭਾਜੀ, ਉਹ ਮੁੰਡਾ ਤੇ ਇੱਥੋਂ ਦਾ ਵਾ, ਦੂਜੇ ਦਾ ਮੈਨੂੰ ਪਤਾ ਨਹੀਂ ਹੈ।
ਨਹੀਂ, ਗੱਲ ਭਾਜੀ ਸ਼ੁਰੂ ਕਿੱਦਾਂ ਹੋਈ, ਕੀ ਗੱਲ ਹੋਈ ਕੀ ਸੀਗੀ ਸਾਰੀ, ਦੱਸੋ ਤੁਸੀਂ।
ਛੱਡ ਦੋ ਬਾਈਟ ਭਾਜੀ, ਰਹਿਣ ਦੋ, ਬਸ ਕਰੋ ਯਾਰ, ਆਪਾਂ ਮਜ਼ਾਕ ਥੋੜੀ ਬਣਾਉਣ ਆਏ ਹਾਂ ਇੱਥੇ ਯਾਰ ਕਿਸੇ ਗੱਲ ਦਾ। ਛੱਡ ਦੋ ਬਾਈਟ ਨੂੰ, ਖਤਮ।
ਨਹੀਂ, ਝਗੜਾ ਭਾਈ ਤੁਹਾਡਾ ਹੈ, ਮਜ਼ਾਕ ਕਿਸ ਗੱਲ ਦਾ? ਤੁਸੀਂ ਮਜ਼ਾਕ ਕਿਸ ਗੱਲ ਦਾ?
ਭਾਜੀ, ਪਤਾ ਕੀ ਹੈ ਯਾਰ, ਤੁਸੀਂ ਉਦਾਂ ਯਾਰ ਬਾਹਰ ਤੁਹਾਨੂੰ ਦੇਖੋ, ਤੁਸੀਂ ਸਾਰੇ ਜਾਣੇ ਬਾਈਟ ਲੈ ਕੇ ਕੱਲ ਨੂੰ ਕੀ ਬਣਨਾ ਕੀ?
ਨਹੀਂ। ਭਾਜੀ, ਇੱਕ ਚੀਜ਼
ਭਾਜੀ, ਮਹੱਲੇ ਦੇ ਵਿੱਚ ਲੜਾਈ ਹੋ ਰਹੀ ਹੈ, ਸਾਨੂੰ ਇਨਫੋਰਮੇਸ਼ਨ ਆਈ ਹੈ ਤੇ ਅਸੀਂ ਮਜ਼ਾਕ ਬਣਾਉਣ ਆਏ ਇੱਥੇ?
ਆਪ ਹੀ ਕਹਿ ਰਹੇ ਹੋ।
ਭਾਜੀ, ਮਜ਼ਾਕ ਹੀ ਬਣਨਾ, ਕੱਲ ਨੂੰ ਹੋਰ ਦੁਬਾਰਾ ਮੁੜ ਕੇ ਤੁਹਾਡੇ ਵਿਊਆਂ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕੀ ਕੁਝ ਗੰਦ ਬਕਦੇ ਲੋਕੀ ਯਾਰ। ਚੰਗਾ ਭਲਾ ਜੀਣਾ ਹਰਾਮ ਕੀਤਾ ਪਿਆ ਸਾਡਾ ਯਾਰ ਸਾਰਿਆਂ
ਨਹੀਂ ਭਾਜੀ, ਅਸੀਂ ਤਾਂ ਤੁਹਾਡਾ ਵਰਸ਼ਨ ਲੈਣ ਹੀ ਆਏ, ਤੁਹਾਡੇ ਨਾਲ ਘਟਨਾ ਕੀ ਹੋਈ ਹੈ ਇਹ ਤਾਂ ਪੁੱਛਣ ਹੀ ਆਏ ਆ।
ਭਾਜੀ ਯਾਰ ਦੇਖੋ, ਸਿੰਪਲ ਜੀ ਗੱਲ ਹੈ, ਕਮਰੇ ਦੇ ਅੰਦਰ ਬੈਠਾ, ਮੈਨੂੰ ਗੰਦੀ ਆਵਾਜ਼ ਮਾਰੀ ਤੇ ਮੈਂ ਬਾਹਰ ਨਿਕਲ ਕੇ ਆਇਆ, ਮੁੰਡਾ ਰੋਕਿਆ ਵਾ ਬਸ।
ਨਹੀਂ, ਉਹੀ ਆਪਾਂ ਪੁੱਛ ਰਹੇ ਕਿ ਤੁਹਾਡੀ ਕੋਈ ਪਹਿਲੇ ਰੰਜਿਸ਼ ਹੈ ਜਾਂ
ਮੈਂ ਨਹੀਂ ਜਾਣਦਾ ਭਾਜੀ ਕੌਣ ਹੈ ਕੌਣ ਨਹੀਂ।
ਓਕੇ।
ਬਿਲਕੁਲ ਦੱਸ ਦਈਏ, ਤਸਵੀਰਾਂ ਦਿਖਾ ਰਹੇ ਹਾਂ, ਦੇਰ ਰਾਤ Kullad pizza ਵਾਲੇ sehaj Arora
ਉਹਨਾਂ ਤੇ ਹਮਲਾ ਹੋਇਆ, ਕੁੱਟਮਾਰ ਕਰਕੇ ਜਿਹੜੇ ਮੁੰਡੇ ਗਏ ਆ।
ਅੱਗੇ ਵੀ ਆਪਣੇ ਘਰ ਦੇ ਵਿੱਚ ਬੈਠੇ ਨੂੰ ਜਿਹੜਾ।
ਨਗਰ ਤੋਂ
ਉਜਾਲਾ ਨਗਰ ਦੀਆਂ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ, ਜਿੱਥੇ ਦੱਸਿਆ ਜਾ ਰਿਹਾ ਕਿ ਜਿਹੜਾ ਟਾਂਚਬਾਜ਼ੀ ਜਿਹੜਾ ਇਹਨਾਂ ਦੇ ਉੱਤੇ ਜਿਹੜੀ ਮਾਰੀ ਗਈ ਹੈ, ਤਸਵੀਰਾਂ ਦੇਖ ਸਕਦੇ ਹੋ।
ਹੋਰ ਵੀ ਕਾਫੀ ਲੋਕ ਜਿਹੜੇ ਇੱਥੇ ਇਕੱਠੇ ਹੋਏ ਨੇ।
ਨਹੀਂ ਭਰਾਵਾ, 2 ਮਿੰਟ ਦੀ ਗਏ ਤੇ ਸ਼ੋਸ਼ੇ ਬਾਈ ਦੇ ਬਾਈਟ ਲੈਣ ਲੱਗ ਗਏ।
ਬੰਟੀ ਕਿੱਥੇ? ਬੰਟੀ ਭਾਈ?
ਤਿੰਨਾਂ ਦੇ ਨਾਲ ਚਪੇੜਾ ਹੱਥੀ ਵੱਖੀ ਜਦੋਂ ਪੈ ਰਿਹਾ ਵਾ।
ਤੁਹਾਡੇ ਨਾਲ ਹੋ ਸਕਦਾ ਉਹ ਮਾਤਾ ਜੀ ਨਾਲ ਜਿੱਥੇ ਤੱਕ ਆਪਾਂ ਉਸ ਬੱਚੇ ਨੂੰ ਜਾਣਦੇ, ਤੁਹਾਡੇ ਨਾਲ ਉਹਦਾ ਮਾਂ ਉਹਨਾਂ
ਭਾਜੀ, ਤੁਸੀਂ ਦੇਖੋ। ਯਾਰ, ਸਾਰੇ ਜਣੇ ਉੱਥੇ ਲੱਗੇ ਸੀਗੇ ਉਸ ਜਦੋਂ ਗੌਰਵ ਭਾਜੀ ਕੋਲ
ਸਾਡੇ ਕੈਮਰੇ ਹੈਗੇ, ਤੁਸੀਂ ਉਹਨਾਂ ਦੇਖ ਲਈ।
ਗੌਰਵ ਭਾਜੀ।
ਪੇੜ ਮਰਜੀ ਤੇ ਮਾਰੇ ਮਾਰੀ ਗਏ ਨੇ।
ਯਾਰ, ਮੈਂ ਭਾਜੀ ਖੜਾ
ਮਹੱਲੇਦਾਰੀ ਹੈ, ਬੱਚਾ ਹੈ, ਚਲੋ ਮਾਫੀ ਦਿਓ ਉਹਨੂੰ।
ਕੋਈ ਰਾਤ ਜਲੰਧਰ ਦੇ ਉਜਾਲਾ ਨਗਰ ਤੋਂ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਆ।
ਕਿਹੜੇ ਕਮੀ ਪਏ ਜੀ? ਸਾਡਾ ਤੇ ਪਏ ਸਰ, ਸਾਡਾ ਤੇ ਕੰਮ ਹੈ ਸਰ ਲਾਈਵ ਕਰਨ ਦਾ, ਇਹ ਤੇ ਕਰਦੇ ਪਏ ਨਾ।
ਕਿੱਦਾਂ?
ਸਾਡਾ ਤੇ ਕੰਮ ਹੈ ਸਰ ਲਾਈਵ ਕਰਨ ਦਾ।
ਸਰ, ਗਲੀ ਮਹੱਲੇ 'ਚ ਇਨਫੋਰਮੇਸ਼ਨ ਆਈ ਆ।
ਆਪਣੀ ਲੜਾਈ ਕੀਤੀ ਤੁਸੀਂ ਕਦੀ ਲਾਈਵ ਅਜੇ ਤੱਕ ਘਰ ਦੀ? ਆਪਣੀ ਲੜਾਈ ਕੀਤੀ ਲਾਈਵ ਅਜੇ ਤੱਕ ਕਦੀ?
ਕਿਉਂ?
ਭਾਜੀ, ਕਹਿੰਦੇ ਕੁੱਟਮਾਰ ਹੋਈ ਹੈ ਤਾਂ ਆਏ ਆ।
ਤੁਹਾਡੀ ਵੀ ਕੁੱਟਮਾਰ ਹੁੰਦੀ ਹੋ, ਆਪਸ ਚ ਘਰ ਦੇ ਨਾਲ ਕਲੇਸ਼ ਹੋ ਜਾਂਦਾ ਉਹ, ਆਂਢੀ ਗੁਆਂਢੀ ਨੇ ਕੀਤਾ ਕਦੀ ਲਾਈਵ?
ਮਸਲਾ।
ਕੀਤਾ ਲਾਈਵ ਕਦੀ ਅਜੇ ਤੱਕ? ਨਹੀਂ ਕੀਤਾ ਕਦੀ ਲਾਈਵ? ਨਹੀਂ ਕੀਤਾ। ਮੈਂ ਤੈਨੂੰ ਪੁੱਛਦਾ, ਲਾਈਵ ਕੀਤਾ ਆਪਣਾ ਕਦੀ ਕੀਤਾ ਕੋਈ ਚਿੱਠਾ ਲਾਈਵ ਕਿਸੇ ਨਾਲ ਜ਼ਿੰਦਗੀ 'ਚ?
ਅਸੀਂ ਆਪਣੀ ਤੁਸੀਂ ਆਪਣਾ ਦੱਸ ਦਿਓ ਭਾਜੀ, ਕੋਈ ਗੱਲ ਨਹੀਂ।
ਉਹ ਚਲੋ ਭਾਈ, ਤੁਸੀਂ ਆਪਣਾ ਦੱਸ ਦਿਓ। ਗੱਲ ਨਹੀਂ ਸਮਝੇ। ਹੁਣ ਜੇ ਉਹਨਾਂ ਨਾਲ ਹੋਈ ਇਹ ਘਟਨਾ, ਉਹ ਤੇ ਆਪ ਬੋਲ ਰਹੇ ਆ, ਉਹ ਤੇ ਆਪ ਦੱਸ ਰਹੇ ਭਾਜੀ। ਨਹੀਂ ਭਾਜੀ, ਸਵਾਦ ਕਾਹਦਾ ਤੁਹਾਨੂੰ? ਨਹੀਂ ਨਹੀਂ ਤੇ ਭਾਜੀ, ਵਿਊ ਕੀ, ਸਾਡਾ ਤੇ ਕੰਮ ਆ ਭਾਜੀ। ਦੇਖ ਸਕਦੇ ਹੋ ਕਿ ਦੇਰ ਰਾਤ ਜਿਹੜੀ ਘਟਨਾ ਹੋਈ ਹੈ ਜਲੰਧਰ ਦੇ ਉਜਾਲਾ ਨਗਰ ਦੀ ਜਿਹੜੀ ਲੜਾਈ ਝਗੜੇ ਤੋਂ ਬਾਅਦ ਜਿਹੜੀ
ਬਿਲਕੁਲ, ਇਹ ਤਸਵੀਰਾਂ ਦਿਖਾ ਰਹੇ ਸੀ ਉਜਾਲਾ ਨਗਰ ਦੀਆਂ, ਜਿੱਥੇ ਲੜਾਈ ਝਗੜਾ ਹੋਇਆ ਕੁੱਲੜ ਪੀਜੇ ਵਾਲੇ ਦਾ। ਦੱਸਿਆ ਜਾ ਰਿਹਾ ਕਿ ਕੋਈ ਟੋਂਟ ਮਾਰ ਕੇ ਲੰਘਿਆ ਸੀਗਾ ਇਹਨਾਂ ਨੂੰ, ਕੋਈ ਗਲਤ ਟੋਂਟ ਮਾਰ ਕੇ ਇਹਨਾਂ ਨੂੰ ਲੰਘਿਆ ਸੀਗਾ ਤੇ ਉਸ ਤੋਂ ਬਾਅਦ ਇਹ ਸਾਰਾ ਬਵਾਲ ਹੋਇਆ। ਦੱਸਿਆ ਜਾ ਰਿਹਾ ਕਿ ਲੜਾਈ ਝਗੜਾ ਹੋਇਆ ਗਲੀ ਮਹੱਲੇ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕੀ ਮਾਹੌਲ ਇੱਥੇ ਬਣਿਆ ਹੋਇਆ।
ਦੇਰ ਰਾਤ ਜਿਹੜੇ ਕੁੱਲੜ pizza ਵਾਲੇ ਜਿਹੜੇ ਉਹਨਾਂ ਦਾ ਝਗੜਾ ਹੋਇਆ ਆਂਢ ਗੁਆਂਢ ਕਿਸੇ ਦੇ ਨਾਲ। ਦੂਜੇ ਪੱਖ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਜਿਹੜੀ ਹੈ ਕਰਦੇ ਆ।
ਭਾਜੀ, ਕੀ ਗੱਲ ਕੀ ਹੋਈ ਸੀ?
ਸਰ, ਕੀ ਮਾੜਾ ਦੱਸ ਮਾਮਲਾ? ਭਾਈ, ਗੱਲ ਕਰੋ, ਕੋਈ ਚੱਕਰ ਨਹੀਂ ਯਾਰ, ਬੋਲੋ।
ਨਹੀਂ, ਘਟਨਾ ਦੱਸੋ ਕੀ ਹੋਈ, ਜਿਹੜੀ ਐਲੀਗੇਸ਼ਨ ਲਗਾ ਰਹੇ ਕਿ ਗਲਤ ਬੋਲਿਆ ਜਾਂ ਕੁਝ।
ਇੱਕ ਛੋਟਾ ਭਰਾ ਆਪਣਾ।
ਅੱਛਾ ਜੀ, ਮਹੱਲੇ ਦਾ?
ਭਾਈ, ਇੱਕ ਮਿੰਟ ਰੋਕ ਕੇ।
ਇਸ ਮਹੱਲੇ ਦਾ ਨਹੀਂ।
ਸਰ, ਰੋਕ ਕੇ ਗੱਲ ਕਰ ਲਓ।
ਉਹਦਾ ਫਰੈਂਡ ਰਹਿੰਦਾ ਇਸ ਮਹੱਲੇ।
ਠੀਕ ਹੈ।
ਤੇ ਉਹ ਜਿੱਦਾਂ ਹੁਣ ਬੱਚਾ ਉਹਨੂੰ ਛੱਡਣ ਆਇਆ, ਇਹਨਾਂ ਨੇ ਕਹਿ ਤਾ ਜੀ ਤੂੰ ਟੀਚਰ ਕੀਤੀ ਆ, ਪਰ ਉਹ 19 ਸਾਲਾਂ ਦਾ ਬੱਚਾ ਕੋਈ ਐਡਾ ਹੈ ਨਹੀਂ ਖਾਸ। ਤੇ ਉਹਦੇ ਆਪਣਾ ਐਕਟਿਵਾ ਦੇ ਧੱਕਾ ਮਾਰਿਆ, ਗਲਮੇ ਫੜਿਆ, ਫਿਰ ਉਹ ਬੱਚਾ ਵੀ ਅੱਗੋਂ ਹੱਥੋਂ ਪਾਈ ਹੋ ਗਿਆ ਇਹਨਾਂ ਨਾਲ।
ਅੱਛਾ, ਪਹਿਲੇ ਇਹਨਾਂ ਨੇ ਫੜਿਆ?
ਹਾਂ, ਇਹਨਾਂ ਨੇ ਫੜਿਆ, ਇਹਨਾਂ ਨੇ ਘੇਰਿਆ ਤੇ ਬਸ ਆਹੀ ਹੋਈ ਹੈ, ਕਿਰਪਾਨ ਕੱਢ ਲਈ ਕਹਿੰਦੇ ਇਹਨਾਂ ਨੇ, ਪਰ ਆਪਾਂ ਦੇਖਿਆ ਨਹੀਂ ਉਸ ਚੀਜ਼ ਨੂੰ।
ਭਾਜੀ, ਉਹ ਕਹਿ ਰਹੇ ਕਿਸੇ ਕੋਈ ਗਾਲੀ ਗੁਲ ਗਾਲ ਗੁਲ ਕੱਢੀ ਕੋਈ ਕਿਸ ਤਰ੍ਹਾਂ ਦੀ?
ਨਹੀਂ, ਦੇਖੋ, ਬੱਚਾ ਨਿੱਕਾ ਜਿਹਾ 19 ਸਾਲਾਂ ਦਾ, ਉਹ ਇਦਾਂ ਦੇ ਕੰਮ, ਦੇਖੋ ਚੰਗੇ ਪਰਿਵਾਰ ਤੋਂ ਆ, ਪਰ ਇਦਾਂ ਦੇ ਕੰਮ ਨਹੀਂ ਕਰਦਾ ਉਹ। ਠੀਕ ਅੱਛਾ ਹੈ, ਮੈਂ ਗਲਤ ਹੋਇਆ ਜੋ ਵੀ ਹੋਇਆ, ਆਪਾਂ ਇਹੀ ਕਹਾਂਗੇ।
ਨਹੀਂ, ਪਰ ਭਾਜੀ, ਟੌਂਚ ਮਾਰੀ ਗਈ ਹੈ ਕੋਈ ਗੰਦੇ ਵਰਡ ਨੂੰ ਲੈ ਕੇ।
ਇਹ ਕਿੰਨੇ ਕੁ ਵਜੇ ਦੀ ਘਟਨਾ ਭਾਜੀ?
ਬ੍ਰਦਰ, 19 ਸਾਲਾਂ ਦਾ ਬੱਚਾ ਹੈ, ਤੁਸੀਂ ਆਪੀ ਹਿਸਾਬ ਲਾ ਲਓ, ਤੁਹਾਡੀ ਵੀ ਉਮਰ ਹੈਗੀ ਆ।
ਨਹੀਂ, ਘਟਨਾ
ਕਿ 19 ਸਾਲਾਂ ਦੇ ਬੱਚੇ ਕੋਈ ਇਦਾਂ ਦੇ ਕੰਮ ਕਰਦੇ?
ਕਿੰਨੇ ਕੁ ਵਜੇ ਝਗੜਾ ਹੋਇਆ ਜਿਹੜਾ ਜਾਂ ਕੁਝ?
ਪਤਾ ਨਹੀਂ ਬ੍ਰਦਰ, ਸਾਨੂੰ ਫੋਨ
ਤੇ ਕੋਈ ਸੀਸੀਟੀਵੀ ਕੈਮਰੇ ਲੱਗੇ ਹੋਏ ਇੱਥੇ?
ਲੱਗੇ ਆ, ਉਹਨਾਂ ਕੋਲ ਫੁਟੇਜ ਨਹੀਂ ਨਿਕਲੀ। ਜੋ ਕਹਿ ਰਹੇ ਕਿ ਟੌਂਚ ਮਾਰੀ ਆ ਜਾਂ ਕੁਝ ਕੀਤਾ ਆ, ਉਹਨਾਂ ਕੋਲ ਫੁਟੇਜ ਨਹੀਂ।
ਪੁਲਿਸ ਵੀ ਆਈ ਸੀ ਮੌਕੇ ਤੇ, ਉਹ ਤੁਹਾਡੇ ਵੱਲੋਂ ਬੁਲਾਈ ਗਈ ਜਾਂ ਅੱਛਾ, ਉਹਨਾਂ ਵੱਲੋਂ ਬੁਲਾਈ।
ਨਹੀਂ, ਉਹਨਾਂ ਵੱਲੋਂ ਬੁਲਾਈ। ਨਹੀਂ, ਸਾਡੇ ਵੱਲੋਂ ਦੇਖੋ ਆਪਣਾ ਕੋਈ ਇਹਨਾਂ ਨਾਲ ਪਰਸਨਲ ਰੰਜਿਸ਼ ਨਹੀਂ, ਇਹਨਾਂ ਨਾਲ ਲੜਾਈ ਨਾ ਉਹਨਾਂ ਨਾਲ ਲੜਾਈ।
ਅੱਛਾ ਜੀ।
ਸਿਰਫ ਆਪਾਂ ਤਾਂ ਇੱਕ ਵਿੱਚ ਆਏ ਆ ਕਿ ਗੱਲ ਨਾ ਵਧੇ ਬਸ।
ਚਲੋ ਮਹੱਲੇ ਲੜਾਈ ਹੈ ਨਾ, ਚਲੋ ਤੁਸੀਂ ਉਹਦੇ ਵਾਸਤੇ ਆਏ।
ਹਾਂਜੀ।
ਠੀਕ ਹੈ ਜੀ।
ਠੀਕ ਹੈ।
ਤਸਵੀਰਾਂ ਤੁਹਾਨੂੰ ਜਿਹੜੀਆਂ ਜਲੰਧਰ ਤੋਂ ਸਾਂਝੀਆਂ ਕਰ ਰਹੇ, ਜਲੰਧਰ ਦੇ ਉਜਾਲਾ ਨਗਰ ਦੀਆਂ, ਦੇਰ ਰਾਤ ਜਿੱਥੇ ਕਿ ਜਿਹੜਾ Kullad pizza ਵਾਲੇ ਆ ਜਿਹੜਾ ਉਹਨਾਂ ਦਾ ਆਂਢ ਗੁਆਂਢ ਕਿਸੇ ਨਾਲ ਝਗੜਾ ਹੋਇਆ ਔਰ ਦੱਸਿਆ ਗਿਆ ਕਿ ਟੋਚ ਜਿਹੜੀ ਮਾਰੀ ਗਈ ਹੈ, ਉਹਨੂੰ ਲੈ ਕੇ ਸਾਰਾ ਇਹ ਵਿਵਾਦ ਹੋਇਆ। ਮੌਕੇ ਤੇ ਜਿਹੜੀ ਹੈ ਪੁਲਿਸ ਵੀ ਜਿਹੜੀ ਹੈ ਪਹੁੰਚੀ ਹੈ ਔਰ ਪੁਲਿਸ ਪ੍ਰਸ਼ਾਸਨ ਆ ਕੇ ਜਿਹੜਾ ਇੱਥੋਂ ਚਲਾ ਗਿਆ। ਆਮ ਆਦਮੀ ਪਾਰਟੀ ਵੱਲੋਂ।
ਚਲ ਗਏ।
ਸੋ ਬਾਕੀ ਇਸ ਮਾਮਲੇ ਲੈ ਕੇ ਹੋਰ ਜਿਵੇਂ ਕਿ ਅਪਡੇਟ ਪ੍ਰਾਪਤ ਹੁੰਦੀ, ਤੁਹਾਨੂੰ ਜ਼ਰੂਰ ਸਾਂਝੀ ਕਰਾਂਗੇ। ਜਲੰਧਰ ਦੇ ਉਜਾਲਾ ਨਗਰ ਦੀਆਂ ਤਸਵੀਰਾਂ ਦੇਰ ਰਾਤ ਸਾਂਝੀਆਂ ਕਰ ਰਹੇ, ਜਿੱਥੇ ਕਿ ਕਾਫੀ ਜਿਹੜਾ ਵਿਵਾਦ ਹੋ ਰਿਹਾ ਸੀਗਾ ਮਹੱਲੇ ਵਿੱਚ। ਮੌਕੇ ਤੇ ਪੁਲਿਸ ਜਿਹੜੀ ਪੀਸੀਆਰ ਆ ਕੇ ਜਾ ਚੁੱਕੀ ਹੈ। ਇਸ ਮਾਮਲੇ ਲੈ ਕੇ ਹੋਰ ਜਿਵੇਂ ਕਿ